ਅੱਜ ਬਿਹਾਰ ਦੇ ਪਿੰਡਾਂ ਦੇ ਅੰਦਰ ਲੋਕ ਸਿੱਖ ਬਣ ਰਹੇ ਨੇ, ਅੱਜ ਤਮਿਲਨਾਡੂ ਦੇ ਅੰਦਰ ਲੋਕ ਸਿੱਖ ਬਣ ਰਹੇ ਨੇ। ਉਹ ਇਨਸਪਾਇਰ ਕਿੱਥੋਂ ਹੋ ਰਹੇ ਨੇ?
ਹੂੰ
ਦੇਣ ਵਾਲੇ ਸਪਿਰਿਟ ਤੋਂ। ਪੰਜਾਬੀ ਨੂੰ ਦੇਣਾ ਆਂਦਾ ਹੈ, ਪੰਜਾਬੀ ਖਵਾ ਕੇ ਖੁਸ਼ ਹੈ। ਇਹ ਸਾਡੀ ਰਗਾਂ 'ਚ ਹੈ, ਸਾਡੇ ਡੀਐਨਏ 'ਚ ਹੈ ਔਰ ਇਹ ਅਕ੍ਰੋਸ ਰਿਲੀਜਨ ਹੈ।
ਹੂੰ ਹੂੰ
ਪੰਜਾਬ, ਮੈਂ ਕਈ ਵਾਰੀ ਕਹਿੰਦਾ ਕਿ ਪੰਜਾਬ ਨੂੰ ਛੇੜੋ ਨਹੀਂ। ਪੰਜਾਬ ਸਟੇਟ ਨਹੀਂ ਹੈ, ਪੰਜਾਬ ਇੱਕ ਇਮੋਸ਼ਨ ਹੈ। ਪੰਜਾਬੀ ਪੰਜਾਬੀ ਕੋਈ ਹਿਊਮਨ ਰੇਸ ਨਹੀਂ ਹੈ, ਪੰਜਾਬੀ ਇਮੋਸ਼ਨ ਹੈ। ਇਮੋਸ਼ਨਸ ਨੂੰ ਨਾ ਛੇੜੋ। ਅਸੀਂ ਇਮੋਸ਼ਨਲ ਲੋਕ ਹਾਂ, ਸਾਨੂੰ ਲਾਡ ਕਰੋ, ਪਿਆਰ ਕਰੋ। ਮੈਂ ਪਿੱਛੇ ਇੱਕ ਰੀਲ ਦੇਖ ਰਿਹਾ ਸੀ, Prime Minister of Tibet in exile ਜਿਵੇਂ ਉਹਨੂੰ ਕਹਿੰਦੇ ਆ ਅਸੀਂ, ਚਾਈਨਾ ਵਾਲੇ ਉਸ ਚੀਜ਼ ਦਾ ਇਤਰਾਜ਼ ਕਰਦੇ ਨੇ। ਉਹ ਲਿਖਦਾ ਕਿ ਅਗਰ ਗਲਵਾਨ ਦੇ ਅੰਦਰ, ਉਹਦੀ ਰੀਲ ਚੱਲ ਰਹੀ ਹੈ ਕਿਸੇ ਏਐਨਆਈ ਦੇ ਪੋਡਕਾਸਟ ਤੇ, ਕਿ ਅਗਰ ਮੈਂ ਅਗਰ ਸਿੱਖ ਨਹੀਂ ਹੁੰਦੇ ਗਲਵਾਨ 'ਚ ਤੇ ਚਾਈਨਾ ਹੋਰ ਐਂਟਰ ਕਰ ਗਿਆ ਹੁੰਦਾ।
ਹੂੰ।
ਸੋ ਜਦ ਸਾਡੀ ਐਕਸੈਪਟੈਂਸ ਹੈ, ਸਾਡੇ ਪੰਜਾਬੀਆਂ ਦੀ ਐਕਸੈਪਟੈਂਸ ਹੈ, ਤੇ ਅਸੀਂ ਆਪਣੇ ਬੰਦਿਆਂ ਨੂੰ ਕਿਉਂ ਨਹੀਂ ਸੰਭਾਲਣਾ? ਜਦ ਅਸੀਂ ਬਾਰਡਰ ਸੰਭਾਲ ਸਕਨੇ ਆ ਤੇ ਫਿਰ ਆਪਣੇ ਜੋ ਪ੍ਰਵਾਸੀ ਹੈ, ਕੋਈ ਵੀ ਹੈ, ਉਹ ਜੀ ਆਇਆਂ ਨੂੰ, ਬਟ ਉਹਨੂੰ ਸਾਡਾ ਕਲਚਰ ਫੋਲੋ ਕਰਨਾ ਪਏਗਾ। ਸਾਡਾ ਇੱਕ ਕਲਚਰ ਹੈ, ਪੰਜਾਬੀਅਤ ਦਾ ਇੱਕ ਕਲਚਰ ਹੈ, ਪੰਜਾਬੀਅਤ ਇੱਕ ਇਮੋਸ਼ਨ ਹੈ।